ਆਹ ਦੇਖੋ ਜੀ, ਆਪਣਾ ਕੁਲਚਾ ਹੋ ਗਿਆ ਤਿਆਰ। ਦੋਸਤੋ, ਅੱਜ ਆਪਾਂ ਆਏ ਹਾਂ ਬਿੰਦਰ ਸਰਦਾਰ ਕੋਲ, ਜਿਨ੍ਹਾਂ ਦੀ ਉਮਰ ਹੈਗੀ ਆ 65 ਸਾਲ। ਇਹ ਖਵਾਉਂਦੇ ਨੇ ਬੰਨ ਵਾਲਾ ਕੁਲਚਾ ਤੇ ਟਿੱਕੀ, ਜਿਨ੍ਹਾਂ ਦਾ ਰੇਟ ਹੈ, ਕੁਲਚੇ ਦਾ ਰੇਟ 20 ਰੁਪਏ ਤੇ ਟਿੱਕੀ 30 ਰੁਪਏ। ਇੰਨੀ ਬਾਬੇ ਨੇ ਸਫਾਈ ਰੱਖੀ ਹੋਈ ਆ 65 ਸਾਲ ਦੀ ਉਮਰ ਦੇ ਵਿੱਚ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਬਾਬੇ ਦੀਆਂ ਗੱਲਾਂ ਤੋਂ। ਬਾਬਾ ਇੰਨੀ ਕੜਕਦਾਰ ਗੱਲਾਂ ਕਰਦਾ ਗਾ। ਬਾਬਾ ਕਹਿੰਦਾ ਪਰਦੇਸੀਆਂ ਕੋਲ ਤੁਸੀਂ ਖਾਂਦੇ ਹੋ, ਪੰਜਾਬੀਆਂ ਕੋਲ ਕਿਉਂ ਨਹੀਂ ਆਉਂਦੇ? ਤੇਲ ਤੁਸੀਂ ਦੇਖ ਸਕਦੇ ਹੋ ਸਾਫ਼ ਸੁਥਰਾ ਰੱਖਿਆ ਹੋਇਆ, ਥੋੜ੍ਹਾ ਰੱਖਿਆ ਹੋਇਆ ਪਰ ਵਧੀਆ ਤਰੀਕੇ ਨਾਲ। ਇੰਨੀ ਸਫਾਈ ਮੈਨੂੰ ਇਹਦੀ ਕਾਰਟ 'ਤੇ ਦਿਖੀ, ਬਹੁਤ ਜ਼ਿਆਦਾ ਵਧੀਆ ਲੱਗਿਆ ਬਾਬੇ ਨਾਲ ਗੱਲ ਕਰਕੇ। ਬਾਅਦ ਤੁਸੀਂ ਪੰਜਾਬੀਆਂ ਨੂੰ ਇੰਨੀ ਵਧੀਆ ਚੀਜ਼ ਖਵਾ ਰਹੇ ਹੋ। ਆਹ ਕੁਲਚਾ ਬੜਾ ਘੈਂਟ ਆ। ਤੇ ਜੇ ਆਪਣੀ ਆਹ ਵੀਡੀਓ ਚੱਲ ਗਈ ਅੰਕਲ ਜੀ, ਆਪਾਂ ਤੁਹਾਡੇ ਲਈ ਕੁਝ ਕਰਕੇ ਆਵਾਂਗੇ, ਠੀਕ ਹੈ ਜੀ? ਬਸ ਪਰਮਾਤਮਾ ਅੱਗੇ ਆਹੀ ਦੁਆ ਕਿ ਵਧੀਆ ਵੀਡੀਓ ਚੱਲੇ, ਠੀਕ ਹੈ ਜੀ?
ਮੈਂ ਦੱਸ ਦੇਣਾ, ਪਹਿਲਾਂ ਟਿੱਕੀ ਹੋ ਗਈ, ਪਹਿਲਾਂ ਡਬਲ ਰੋਟੀ ਹੋ ਗਈ, ਫਿਰ ਟਿੱਕੀ ਹੋ ਗਈ, ਫਿਰ ਛੋਲੇ ਹੋ ਗਏ, ਫਿਰ ਮਿੱਠੀ ਚਟਨੀ, ਕਰਾਰੀ ਚਟਨੀ, ਪਿਆਜ਼ ਤੇ ਨਿੰਬੂ।
ਠੀਕ ਹੈ ਜੀ। ਠੀਕ ਹੈ। ਹੁਣ ਖਾ ਕੇ ਦੱਸਦੇ ਹਾਂ ਕਿੱਦਾਂ ਦਾ ਲੱਗਿਆ ਹੋਇਆ। ਹੋਰ ਕੀ ਕੀ ਹੁੰਦਾ ਆਪਣੇ ਲਵੇ?
ਜਾਂ ਟਿੱਕੀ ਹੁੰਦੀ ਹੈ।
ਕੱਲੀ ਟਿੱਕੀ ਹੁੰਦੀ ਹੈ? ਉਹ ਕਿੰਨੇ ਦੇ ਆ?
ਉਹ 30 ਰੁਪਏ ਦੀ।
ਉਹ 30 ਦੀ ਟਿੱਕੀ ਸਬਜ਼ੀ ਨਾਲ ਨਾ ਜੀ। ਅੰਕਲ ਜੀ, ਕਿੰਨਾ ਟਾਈਮ ਹੋ ਗਿਆ ਰੇਹੜੀ ਲਾਉਂਦੇ ਨੂੰ ਆਪਣੇ ਨੂੰ?
ਬਹੁਤ ਚਿਰ ਹੋ ਗਿਆ।
ਮਤਲਬ 10 ਸਾਲ, 15 ਸਾਲ?
ਇੱਥੇ ਦੀ ਗੱਲ ਪੁੱਛਦਾ ਕਿ ਬਾਜ਼ਾਰ ਦੀ ਰੇਹੜੀ ਲਾਉਂਦੇ ਨੂੰ ਕਿੰਨੇ ਚਿਰ ਹੋ ਗਿਆ?
ਅੱਛਾ, ਪਹਿਲਾਂ ਕਿਤੇ ਹੋਰ ਵੀ ਲਾਉਂਦੇ ਸੀ। ਇਹ ਦੂਜਾ ਅੱਡਾ ਗਾ ਤੁਹਾਡਾ?
ਇਹ ਤੀਜਾ ਚੌਥਾ ਅੱਡਾ ਮੇਰਾ।
ਇਹ ਤੀਜਾ ਚੌਥਾ ਅੱਡਾ, ਠੀਕ ਆ।
ਕਿਹੜੀ ਜਗ੍ਹਾ ਤੋਂ?
ਆਪਾਂ ਧੂਰੀ ਤੋਂ ਹੀ ਆ ਜੀ, ਸ਼ੇਰਪੁਰ ਚੌਂਕ।
ਸਭ ਤੋਂ ਪਹਿਲਾਂ ਮੈਂ ਫਾਟਕਾਂ ਤੇ ਲਾਈ।
ਡਬਲ ਫਾਟਕਾਂ ਤੇ?
ਇਹਨਾਂ ਤੇ।
ਸਿੰਗਲ ਫਾਟਕ, ਓਕੇ।
ਫੇਰ ਮੈਂ ਲਾਈ ਉਦੋਂ ਬਾਅਦ ਕ੍ਰਾਂਤੀ ਚੌਂਕ ਦੇ ਬਾਹਰਲੇ ਪਾਸੇ।
ਅੱਛਾ।
ਫਿਰ ਮੈਂ ਲਾਈ ਸੰਗਰੂਰ ਵਾਲੀ ਕੋਠੀ ਕੋਲੇ।
ਫਿਰ ਸੰਗਰੂਰ ਵਾਲੀ ਕੋਠੀ ਲਾਈ, ਠੀਕ ਆ।
ਫਿਰ ਮੈਂ ਲਾਈ ਇੱਧਰ ਬਰਫ ਦੇ ਕਾਰਖਾਨੇ ਕੋਲੇ।
ਠੀਕ ਆ।
ਉਦੋਂ ਬਾਅਦ ਫੇਰ ਉਰੇ ਆਇਆ।
ਹੁਣ ਇੱਥੇ ਪੱਕੇ ਹੋ?
ਉਰੇ ਪੱਕੇ।
ਮਤਲਬ ਜ਼ਿਆਦਾ ਟਾਈਮ ਇੱਥੇ ਹੋ ਗਿਆ?
ਹਾਂ।
ਇੱਥੇ ਲਾਏ ਨੂੰ, ਠੀਕ ਆ।
ਨਾ, ਜ਼ਿਆਦਾਤਰ ਤਾਂ ਉਰਾਂ ਪਰਾਂ ਫਿਰਦਾ ਰਿਹਾ ਮੈਂ।
ਅੱਛਾ।
ਉਰੇ ਤਾਂ 12-13 ਸਾਲ ਹੋ ਗਏ।
ਉਰੇ 12-13 ਸਾਲ ਹੋਏ ਨੇ, ਠੀਕ ਆ। ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ 65 ਦੇ ਕਰੀਬ ਆ।
65 ਦੇ ਕਰੀਬ ਆ, ਠੀਕ ਆ। ਨਾ ਵਧੀਆ ਮਿਹਨਤ ਕਰ ਰਹੇ ਹੋ ਤੁਸੀਂ।
ਪਹਿਲਾਂ ਖਾਧਾ?
ਨਾ, ਪਹਿਲਾਂ ਨਹੀਂ ਕਦੇ ਖਾਧਾ। ਮੈਂ ਕਾਫੀ ਟਾਈਮ ਇੱਧਰੋਂ ਲੰਘਦਾ ਸੀਗਾ, ਮੈਂ ਦੇਖਿਆ ਗਾ, ਮੈਂ ਅੰਕਲ ਕੋਲ ਖਾ ਕੇ ਜਾਵਾਂਗੇ, ਕਿਉਂਕਿ ਤੁਹਾਡੇ ਗਾਹਕ ਵੀ ਪੱਕੇ ਨੇ ਨਾ, ਮੈਂ ਕਾਫੀ ਟਾਈਮ ਤੋਂ ਦੇਖਦਾ ਆ ਰਿਹਾ ਗਾ।
ਹਾਂ, ਲੈ ਅੱਜ ਤੋਂ ਤੂੰ ਵੀ ਪੱਕਾ ਹੋ ਗਿਆ।
ਆਪਾਂ ਫੂਡ ਵਲੌਗ ਬਣਾਉਂਦੇ ਹਾਂ। ਬਸ ਹਾਂ, ਖਾਇਆ ਕਰਾਂਗੇ। ਆ ਪੁਦੀਨੇ ਵਾਲੀ ਚਟਨੀ ਆ।
ਪੁਦੀਨਾ ਤੇ ਕਰਾਰੀ।
ਓਕੇ।
ਜਿਹੜੀ ਵੀ ਕੋਈ ਚੀਜ਼ ਮੇਰੇ ਕੋਲ ਸਾਰੀ ਇੱਕ ਨੰਬਰ ਆ।
ਅੱਛਾ ਜੀ, ਸਾਰੀ ਇੱਕ ਨੰਬਰ ਚੀਜ਼ ਰੱਖਦੇ ਤੁਸੀਂ ਹੈਂ।
ਹਾਂ ਹਾਂ,
ਆਹ ਤਾਂ ਕੁਲਚਾ ਵੀ ਬਰਗਰ ਵਾਂਗੂ ਹੀ ਆ ਤੁਹਾਡਾ।
ਚੱਲ
ਹੈਗੀ ਆ ਗੱਲਬਾਤ।
ਤੈਨੂੰ ਦੱਸਿਆ ਤਾਂ ਹੈਗਾ, ਆਪਾਂ ਭਈਆਂ ਵਾਂਗ ਲਿਖਾਈ ਤੇ ਫਿਰ ਉਹਨਾਂ ਕੁਲਚੇ ਛੋਲੇ ਸਾਲੇ ਦਿੰਦੇ ਨੇ ਆਲੂ ਨੂੰ ਤੜਕਾ ਲਾ ਕੇ। ਫਿਰ ਇਹਨਾਂ ਦੇ ਵਿੱਚ ਛੋਲਿਆਂ ਦੇ ਵਿੱਚ ਇੱਕ ਦਾਣਾ ਵੀ ਮਟਰਾਂ ਦਾ ਹੋਵੇ ਤਾਂ ਵੀ ਜ਼ਿੰਮੇਵਾਰੀ ਹੈ ਮੇਰੀ।
ਇਹ ਤਾਂ ਗੱਲ ਸਹੀ ਹੈ ਜੀ।
ਆਹ ਜਿਹੜੀ ਚਟਨੀ ਆ, ਇਹ ਮੁੱਲ ਦੀ ਬਣੀ ਬਣਾਈ ਲਿਆਉਂਦੇ ਨੇ 22 ਰੁਪਏ ਕਿਲੋ,
ਓਕੇ,
ਆਪਣੀ ਹੱਥ ਦੇ ਨਾਲ ਤਿਆਰ ਕੀਤੀ ਹੋਈ ਹੈ।
ਠੀਕ। ਆ ਕੀ ਨਹੀਂ?
ਇਹ ਟਿੱਕੀਆਂ ਨੇ, ਇਹ ਕੱਚੀਆਂ ਨੇ।
ਓਕੇ। ਸੋ ਅੰਕਲ ਜੀ, ਸੱਚੀਓ ਬਹੁਤ ਵਧੀਆ ਲੱਗਿਆ। ਇਹ ਮੈਂ ਝੂਠੀ ਤਾਰੀਫ ਨਹੀਂ ਕਰ ਰਿਹਾ, ਮੈਂ ਸੱਚੀਓ ਕਹਿ ਰਿਹਾ ਹੈਗਾ।
ਨਹੀਂ,
ਜਿਹੜੇ ਟਿੱਕੀ ਦਾ ਟੇਸਟ ਹੈ ਨਾ ਜੀ, ਕਰੰਚੀ ਜਿਹਾ ਆਇਆ, ਮਤਲਬ ਕੜਕਪਣ ਜਿਹਾ, ਇਹ ਚੀਜ਼ ਵਧੀਆ ਲੱਗੀ ਮੈਨੂੰ। ਜਦੋਂ ਮੂੰਹ 'ਚ ਗਿਆ ਆਵਾਜ਼ ਜੀ ਆਈ, ਇਹ ਚੀਜ਼ ਵਧੀਆ ਲੱਗੀ। ਸੋ ਵੱਧ ਤੋਂ ਵੱਧ ਆ ਵੀਡੀਓ ਨੂੰ ਸ਼ੇਅਰ ਕਰੋ। ਅੰਕਲ ਜੀ, ਲੋਕੇਸ਼ਨ ਦੱਸ ਦਿਓ, ਐਡਰੈਸ ਦੱਸ ਦਿਓ ਆਪਣਾ, ਵੀ ਕੀ ਰੋਡ ਪੈਂਦਾ, ਕੀ ਗੱਲਬਾਤ ਆ, ਵੀਡੀਓ 'ਚ ਪਤਾ ਲੱਗੇ ਸਾਰਿਆਂ ਨੂੰ।
ਉਹ MK road,
MK road,
ਹਾਂ, ਕੇਨਰਾ ਬੈਂਕ ਦੇ ਮੂਹਰੇ, ਹਾਂ, ਮਹਾਵੀਰ ਦੇ ਕੋਲ ਨਜ਼ਦੀਕ।
ਕੈਨੇਡਾ ਬੈਂਕ ਦੇ ਮੂਹਰੇ, ਮਹਾਵੀਰ ਮੰਦਿਰ ਦੇ ਕੋਲ। ਠੀਕ ਹੈ। ਸੋ ਹਾਂਜੀ, ਕੁਲਚਾ ਬਹੁਤ ਵਧੀਆ ਲੱਗਿਆ। ਕੁਲਚਾ ਨਹੀਂ, ਤੁਸੀਂ ਇਹਨੂੰ ਬਰਗਰ ਕਹਿ ਸਕਦੇ ਹੋ, ਬਾਹਲੀ ਘੈਂਟ ਚੀਜ਼ ਆ। ਅੰਕਲ ਦੀ ਉਮਰ ਤੇ ਨਾ ਜਾਓ, ਕਲਾ ਹਾਲੇ ਵੀ ਜਿੰਦਾ ਗਈ। ਠੀਕ ਹੈ ਜੀ। ਸੋ ਹੁਨਰ ਦੀ ਕੋਈ ਉਮਰ ਨਹੀਂ ਹੁੰਦੀ। ਸੋ ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਇੱਕ ਵਾਰ ਤੁਸੀਂ ਵੀ ਜ਼ਰੂਰ ਆ ਕੇ ਵਿਜ਼ਿਟ ਕਰੋ ਅੰਕਲ ਜੀ ਕੋਲ। ਸੋ ਆਪਣੀ ਵੀਡੀਓ ਫੁੱਲ ਚੱਲ ਪਵੇ, ਫਿਰ ਆਪਾਂ ਅੰਕਲ ਦੀ ਹੈਲਪ ਕਰ ਦਾਂਗੇ ਕੁਝ ਨਾ ਕੁਝ।
4 ਵਜੇ ਤੋਂ ਪਹਿਲਾਂ ਆਉਂਦੀ ਨਹੀਂ ਜਿਹੜੀ।
4 ਵਜੇ ਤੋਂ ਪਹਿਲਾਂ ਨਹੀਂ ਆਉਂਦੇ। ਦੇਖੋ ਅੰਕਲ ਦਾ ਟਾਈਮ ਹੈ ਸ਼ਾਮ ਨੂੰ 4 ਵਜੇ ਆਉਂਦਾ ਗਾ, ਦੁਪਹਿਰ ਲਾ ਲਓ, ਹੁਣ ਤਾਂ ਗਰਮੀਆਂ ਦਾ ਟਾਈਮ ਹੈ, ਦੁਪਹਿਰੇ ਤਾਂ 4 ਵਜੇ ਆਇਆ ਕਰੋਗੇ ਨਾ ਜੀ?
4 ਵਜੇ,
4 ਵਜੇ ਆਇਆ ਕਰੋਗੇ, ਫਿਰ ਰਾਤ ਨੂੰ ਕਿੰਨੇ ਵਜੇ ਤੱਕ ਹੁੰਦੇ ਹੋ ਜੀ?
9 ਵਜੇ ਤੱਕ।
ਰਾਤ ਦੇ 9 ਵਜੇ ਤੱਕ। ਨਾ ਠੀਕ ਆ, ਡਿਊਟੀ ਓਕੇ ਆ। ਇਹ ਅਲੱਗ ਹੀ ਟਾਈਮਿੰਗ ਆ ਤੁਹਾਡੀ ਸਾਰਿਆਂ ਤੋਂ ਵੱਖਰੀ। ਇਹ ਪੰਜਾਬੀ ਹੁੰਦੇ ਨੇ ਕਹੇ ਨਾ।
ਹਾਂ, ਇਹ ਤਾਂ ਮੇਰੇ ਸਾਲ ਦੇ ਰਾਤ ਨੂੰ ਆਲੂ ਉਬਾਲ ਕੇ ਤੜਕੀ ਖੜ ਜਾਣ 10-11 ਵਜੇ ਦੇ ਨਾਲ ਬਸ।
ਨਾ, ਸਹੀ ਗੱਲ ਆ। ਤੜਕੇ ਹਾਂ, ਸਵੇਰੇ ਹੀ ਖੜ ਜਾਂਦੇ ਨੇ, ਇਹ ਤਾਂ ਹੈ ਹੀ।